ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਉਮੀਦ ਕਰਦਾ ਕਿ ਤੁਸੀਂ ਠੀਕ ਹੋ। ਅੱਜ ਅਸੀਂ ਵੇਖਾਂਗੇ ਕਿ ਆਤਮਿਕ ਵਿਅਕਤੀ ਦਾ ਘਰਾਣਾ, ਘਰਾਣੇ ਨਾਮ ਦੇ ਇਸ ਸ਼ਬਦ ਦਾ ਇੱਕ ਹੋਰ ਅਰਥ ਹੈ ਪਰਿਵਾਰ, ਯਾਨੀ ਆਤਮਿਕ ਵਿਅਕਤੀ ਦਾ ਘਰਾਣਾ, ਆਤਮਿਕ ਵਿਅਕਤੀ ਦਾ ਪਰਿਵਾਰ। ਉਸ ਪਰਿਵਾਰ 'ਚ ਕਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਆਉਂਦੀਆਂ ਹੈ। ਇੱਕ ਵਾਰ ਵਿਆਹ ਹੋਣ ਤੋਂ ਬਾਅਦ ਪਤੀ ਹੋ ਸਕਦਾ, ਪਤਨੀ ਹੋ ਸਕਦੀ ਆ। ਉਹ ਜਿਨ੍ਹਾਂ ਦਾ ਸਾਹਮਣਾ ਕਰਦੇ ਆ, ਉਹ ਸੰਘਰਸ਼ ਕੀ ਆ? ਕੁਝ ਸੰਘਰਸ਼ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਹਾਂ। ਸਾਰਾ ਨੇ ਸ਼ੱਕ ਕੀਤਾ, ਪਰਮੇਸ਼ਵਰ ਦੇ ਵਾਅਦੇ ਤੇ ਸ਼ੱਕ ਕੀਤਾ, ਸੰਦੇਹ ਕੀਤਾ। ਪਰਮੇਸ਼ਵਰ ਨੇ ਜੋ ਕਿਹਾ ਉਹ ਸੱਚ ਆ ਕਿ ਪੁੱਤਰ ਦਵਾਂਗਾ, ਪਰ ਉਹ ਨਹੀਂ ਦੇ ਰਿਹਾ। ਦੇਗਾ ਸੋਚਿਆ ਸੀ ਪਰ ਨਹੀਂ ਦਿੱਤਾ ਨਾ, ਸ਼ਾਇਦ ਹੁਣ ਨਹੀਂ ਦੇਗਾ। ਇਹ ਸੋਚ ਨੇ ਉਸ ਨੂੰ ਪਰੇਸ਼ਾਨੀ ਦੇ ਵਿੱਚ ਪਾਤਾ। ਸ਼ੱਕ ਨੂੰ ਲੈ ਕੇ ਆਂਦਾ ਸ਼ੈਤਾਨ ਨੇ। ਸੰਦੇਹ ਅਤੇ ਸ਼ੱਕ ਨੂੰ ਸ਼ੈਤਾਨ ਲੈ ਕੇ ਆਉਂਦਾ ਹੈ। ਜਿਸ ਤਰ੍ਹਾਂ ਹੱਵਾ ਸ਼ੱਕ ਅਤੇ ਸੰਦੇਹ ਦੇ ਅਧੀਨ ਹੋ ਕੇ ਮਨੁੱਖ ਜਾਤੀ 'ਚ ਮੌਤ ਲੈ ਕੇ ਆਈ, ਉਸੇ ਤਰ੍ਹਾਂ ਸਾਰਾ ਸ਼ੈਤਾਨ ਦੁਆਰਾ ਲਿਆਂਦੇ ਗਏ ਸ਼ੱਕ ਦੀ ਅਤੇ ਵਹਿਮ ਦੇ ਅਧੀਨ ਹੋ ਗਈ ਤਾਂ ਤਦ ਇਜ਼ਰਾਈਲੀਆਂ ਦੇ ਲਈ ਦੁਸ਼ਮਣਾਂ ਨੂੰ ਲੈ ਕੇ ਆਈ। ਪਰਮੇਸ਼ਵਰ ਨੇ ਜੋ ਵਚਨ ਦਿੱਤਾ ਉਹ ਪਰਮੇਸ਼ਵਰ ਨੇ ਪੂਰਾ ਕੀਤਾ। ਇਸ ਤਰ੍ਹਾਂ ਪੂਰਾ ਕਰਨ ਦੇ ਲਈ ਪਰਮੇਸ਼ਵਰ ਨੇ ਇੱਕ ਸਮੇਂ ਨੂੰ ਨਿਯੁਕਤ ਕੀਤਾ। ਭੈਣੋ ਤੇ ਭਰਾਵੋ, ਜੇ ਪਰਮੇਸ਼ਵਰ ਨੇ ਤੁਹਾਡੇ ਨਾਲ ਵਾਅਦਾ ਕੀਤਾ ਹੈ ਤਾਂ ਜ਼ਰੂਰ ਉਸ ਵਾਅਦੇ ਨੂੰ ਪੂਰਾ ਕਰੇਗਾ। ਕਦੋਂ ਪੂਰਾ ਕਰੇਗਾ ਕਵਾਂਗੇ ਉਤਪਤੀ 21ਵਾਂ ਅਧਿਆਏ ਸ਼ੁਰੂ ਦੇ ਕੁਝ ਵਚਨ। ਯਹੋਵਾ ਨੇ ਜਿਸ ਤਰ੍ਹਾਂ ਕਿਹਾ ਸੀ ਉਸੇ ਤਰ੍ਹਾਂ ਸਾਰਾ ਦੀ ਖਬਰ ਲੈ ਕੇ ਉਹਦੇ ਨਾਲ ਆਪਣੇ ਵਚਨ ਦੇ ਅਨੁਸਾਰ ਕੀਤਾ। ਸਾਰਾ ਅਬਰਾਹਮ ਤੋਂ ਗਰਭਵਤੀ ਹੋਈ ਅਤੇ ਉਹਦੇ ਬੁਢਾਪੇ 'ਚ ਉਸੇ ਸਹੀ ਸਮੇਂ ਤੇ ਇਸ ਨੂੰ ਅੰਡਰਲਾਈਨ ਕਰ ਲਓ। ਪਰਮੇਸ਼ਵਰ ਨੇ ਵਾਅਦਾ ਕੀਤਾ ਸੀ, ਗਰਭ ਦਾ ਫਲ ਦਵਾਂਗਾ, ਸੰਤਾਨ ਮੈਂ ਦਿਆਂਗਾ। ਸੰਤਾਨ ਨੂੰ ਦੇਣ ਲਈ ਪਰਮੇਸ਼ਵਰ ਨੇ ਇੱਕ ਸਮਾਂ ਨਿਯੁਕਤ ਕੀਤਾ ਸੀ। ਉਸੇ ਤਰ੍ਹਾਂ ਤੁਸੀਂ ਜੋ ਪ੍ਰਾਰਥਨਾ ਕੀਤੀ, ਉਹ ਪ੍ਰਾਰਥਨਾ ਪਰਮੇਸ਼ਵਰ ਨੇ ਸੁਣ ਕੇ ਉੱਤਰ ਦਵਾਂਗਾ। ਜੇ ਤੁਹਾਡੇ ਨਾਲ ਵਾਅਦਾ ਕੀਤਾ ਹੈ ਤਾਂ ਪਿਆਰਿਓ, ਜ਼ਰੂਰ ਉਹ ਪਰਮੇਸ਼ਵਰ ਉੱਤਰ ਦੇਵੇਗਾ। ਕਦੋਂ ਉਹ ਉੱਤਰ ਦੇਵੇਗਾ? ਉਹ ਨਿਯੁਕਤ ਸਮੇਂ ਤੇ ਉੱਤਰ ਦੇਵੇਗਾ। ਸਹੀ ਸਮੇਂ ਤੇ ਪਰਮੇਸ਼ਵਰ ਉੱਤਰ ਦੇਵੇਗਾ। ਤੁਸੀਂ ਜਿਸ ਸਮੇਂ ਤੇ ਚਾਹ ਰਹੇ ਹੋ, ਅਗਰ ਪਰਮੇਸ਼ਵਰ ਉੱਤਰ ਨਹੀਂ ਦੇ ਰਿਹਾ, ਉਹ ਸਹੀ ਸਮਾਂ ਨਹੀਂ ਆ। ਪਰਮੇਸ਼ਵਰ ਸਹੀ ਸਮੇਂ ਤੇ ਉੱਤਰ ਦੇਵੇਗਾ। ਉਸ ਸਮੇਂ ਤੱਕ ਇੰਤਜ਼ਾਰ ਕਰੋ। ਉਦੋਂ ਤੱਕ ਤੁਸੀਂ ਜਾਗਦੇ ਰਹਿਣਾ। ਇੱਕ ਉਮੀਦ ਉਹ ਇਹ ਆ, ਮੇਰਾ ਪਰਮੇਸ਼ਵਰ ਮੇਰੇ ਮੰਗਣ ਤੋਂ ਅਤੇ ਮੇਰੀ ਸਮਝ ਤੋਂ ਵੱਧ ਕੇ, ਮੇਰੀ ਸਮਝ ਤੋਂ ਉੱਤਮ ਉੱਤਰ ਦੇਗਾ। ਉਦੋਂ ਤੱਕ ਮੈਂ ਧੀਰਜ ਦੇ ਨਾਲ, ਸਹਿਣਸ਼ੀਲਤਾ ਦੇ ਨਾਲ ਇੰਤਜ਼ਾਰ ਕਰਾਂਗਾ। ਇਹੀ ਮੈਂ ਕਰਨਾ ਹੈ। ਜੇ ਤੁਸੀਂ ਸੱਚ ਨੂੰ ਜਾਣ ਲਵੋਗੇ ਤਾਂ ਆਉਣ ਵਾਲੇ ਸਮੇਂ 'ਚ ਜ਼ਰੂਰ ਤੁਸੀਂ ਅਦਭੁਤ ਕੰਮ ਨੂੰ ਵੇਖ ਸਕੋਗੇ। ਪਰਮੇਸ਼ਵਰ ਚਾਹੁੰਦੇ ਆ ਕਿ ਉਹ ਵਿਸ਼ਵਾਸ ਸਾਡੇ ਵਿੱਚ ਹੋਵੇ। ਪਰਮੇਸ਼ਵਰ ਨੇ ਸਮਾਂ ਨਿਯੁਕਤ ਕੀਤਾ ਹੈ ਸਾਰਾ ਨੂੰ ਪੁੱਤਰ ਦੇਣ ਦੇ ਲਈ। ਸਾਰਾ ਗਰਭਵਤੀ ਹੋ ਕੇ ਪੁੱਤਰ ਨੂੰ ਜਨੇ। ਪਰਮੇਸ਼ਵਰ ਨੇ ਸਮੇਂ ਨਿਯੁਕਤ ਕੀਤਾ ਹੈ। ਸਮੇਂ ਨੂੰ ਨਿਯੁਕਤ ਕਰਨ ਵਾਲਾ ਪਰਮੇਸ਼ਵਰ। ਪਰਮੇਸ਼ਵਰ ਨੇ ਸੋਚਿਆ ਸੀ ਸਾਰਾ ਉਸ ਸਮੇਂ ਦਾ ਇੰਤਜ਼ਾਰ ਕਰੇਗੀ, ਪਰ ਜਲਦਬਾਜ਼ੀ ਕੀਤੀ। ਪਰਮੇਸ਼ਵਰ ਦੇ ਨਿਯੁਕਤ ਸਮੇਂ ਤੇ ਉਸ ਤੋਂ ਪਹਿਲਾਂ ਉੱਤਰ ਪਾਉਣਾ ਸੋਚ ਕੇ ਤੁਸੀਂ ਜੇ ਜਲਦਬਾਜ਼ੀ ਦਾ ਫੈਸਲਾ ਕਰੋਗੇ ਤਾਂ ਸੁਣੋ, ਤੁਹਾਨੂੰ ਖਤਰਿਆਂ ਦਾ ਸਾਹਮਣਾ ਕਰਨਾ ਪਵੇਗਾ। ਜਲਦਬਾਜ਼ੀ ਦੇ ਕਾਰਨ ਅਤੇ ਤੁਹਾਡੇ ਲਈ ਗਲਤ ਫੈਸਲਿਆਂ ਦੇ ਕਾਰਨ ਇੱਕ ਵੱਡਾ ਨੁਕਸਾਨ ਤੁਸੀਂ ਵੇਖੋਗੇ। ਸਾਰਾ ਦੇ ਜੀਵਨ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ ਸੀ। ਪਤੀ ਨੂੰ ਕਹਿੰਦੀ ਕਿ ਆਪਣੀ ਨੌਕਰਾਣੀ ਦੇ ਨਾਲ ਜਾ। ਜਲਦਬਾਜ਼ੀ ਕੀਤੀ। ਉਸ ਤੋਂ ਬਾਅਦ ਉਹਦੀ ਜੋ ਸੋਚ ਸੀ, ਉਹਨੇ ਜੋ ਫੈਸਲਾ ਕੀਤਾ ਸੀ, ਉਹ ਬੜਾ ਹੀ ਖਤਰਨਾਕ ਹੈ। ਉਹਨੇ ਉਹਦੀ ਜੀਵਨ ਦੀ ਸ਼ਾਂਤੀ ਨੂੰ ਦੂਰ ਕਰ ਦਿੱਤਾ ਸੀ। ਬਾਅਦ ਚ ਉਸ ਨੂੰ ਸਮਝ ਆਇਆ ਅਤੇ ਉਹ ਪਛਤਾਈ। ਫਿਰ ਪਛਤਾਉਣ ਦਾ ਕੀ ਫਾਇਦਾ? ਪਰ ਜਦ ਸਮੇਂ ਆਇਆ ਤਾਂ ਪਰਮੇਸ਼ਵਰ ਉਹਦੇ ਗਰਭ ਨੂੰ ਖੋਲ ਕੇ ਪਰਮੇਸ਼ਵਰ ਨੇ ਉਸ ਨੂੰ ਸੋਹਣਾ ਪੁੱਤਰ ਦਿੱਤਾ ਅਤੇ ਉਸ ਦਾ ਨਾਮ ਕੀ ਸੀ ਜਾਣਦੇ ਹੋ? ਇਸਹਾਕ। ਇਸਹਾਕ ਦਾ ਅਰਥ ਕੀ ਆ? ਹਾਸਾ। ਜਦੋਂ ਇਸਹਾਕ ਦਾ ਜਨਮ ਹੋਇਆ, ਸਾਰਾ ਦੇ ਜੀਵਨ 'ਚ ਹਾਸਾ ਆ ਗਿਆ। ਉਸ ਸਮੇਂ ਤੱਕ ਜੋ ਚਿੰਤਾ ਸੀ, ਨਿਰਾਸ਼ ਸੀ ਅਤੇ ਪਰੇਸ਼ਾਨ ਸੀ, ਅਤੇ ਉਸੇ ਦੁਖੀ ਸਾਰਾ ਦੇ ਮੂੰਹ ਨੂੰ ਪਰਮੇਸ਼ਵਰ ਨੇ ਪ੍ਰਕਾਸ਼ ਨਾਲ, ਖੁਸ਼ੀ ਨਾਲ, ਹਾਸੇ ਨਾਲ, ਆਨੰਦ ਨਾਲ ਭਰਤਾ। ਇਸ ਲਈ ਉਹਨਾਂ ਨੇ ਉਸ ਦਾ ਨਾਮ ਇਸਹਾਕ ਰੱਖਿਆ। ਦੁੱਖ ਨਾਲ ਭਰੇ ਹੋਏ ਭਰਾ ਅਤੇ ਦੁੱਖ ਨਾਲ ਭਰੀ ਭੈਣ, ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਤੁਹਾਡੇ ਚਿਹਰੇ ਨੂੰ ਪਰਮੇਸ਼ਵਰ ਹਸਾਉਣ ਜਾ ਰਹੇ ਆ। ਜਲਦ ਹੀ ਤੁਹਾਡੇ ਚਿਹਰੇ ਤੇ ਵੱਡੇ ਆਨੰਦ ਨੂੰ ਪਰਮੇਸ਼ਵਰ ਦੇਣ ਜਾ ਰਿਹਾ ਅਤੇ ਹਸਾਉਣ ਜਾ ਰਿਹਾ। ਇਸ ਸੱਚ ਤੇ ਤੁਸੀਂ ਵਿਸ਼ਵਾਸ ਕਰਕੇ ਦੁਖੀ ਹੋਣਾ ਛੱਡ ਦਿਓ, ਰੋਣਾ ਛੱਡ ਦਿਓ, ਹੰਝੂ ਬਹਾਣੇ ਛੱਡ ਦਿਓ, ਚਿੰਤਾ ਕਰਨੀ ਛੱਡ ਦਿਓ, ਡਿਪਰੈਸ਼ਨ 'ਚ ਪੈਣਾ ਛੱਡ ਦਿਓ।
ਹੰਨਾ ਦੇ ਕਈ ਸਮੇਂ ਤੋਂ ਸੰਤਾਨ ਨਹੀਂ ਸੀ। ਜਦੋਂ ਪਰਮੇਸ਼ਵਰ ਨੇ ਏਲੀ ਦੇ ਦੁਆਰਾ ਹੰਨਾ ਨਾਲ ਗੱਲ ਕੀਤੀ, ਹੰਨਾ ਨੇ ਵਿਸ਼ਵਾਸ ਕੀਤਾ। ਉਸ ਸਮੇਂ ਤੋਂ ਦੁਖੀ ਹੋਣਾ ਛੱਡ ਦਿੱਤਾ। ਦੁਖੀ ਹੋਣਾ ਛੱਡ ਦਿੱਤਾ ਕਹਿਣ ਦਾ ਅਰਥ ਕੀ ਹੈ, ਦੱਸੋ? ਉਸ ਸਮੇਂ ਤੋਂ ਬਹੁਤ ਖੁਸ਼ ਰਹਿਣਾ ਸ਼ੁਰੂ ਕਰ ਦਿੱਤਾ। ਇਹਦੀ ਵਜ੍ਹਾ ਕੀ ਸੀ? ਇੱਕ ਸੋਹਣਾ ਬੱਚਾ ਪਰਮੇਸ਼ਵਰ ਦੇਣ ਜਾ ਰਹੇ ਆ, ਮੈਂ ਕਿਉਂ ਰੋਵਾਂ, ਮੈਂ ਕਿਉਂ ਦੁਖੀ ਹੋਵਾਂ? ਸੁਣ ਰਹੇ ਹੋ ਭੈਣੋ ਅਤੇ ਭਰਾਵੋ, ਉੱਤਮ ਉੱਤਰ ਪਰਮੇਸ਼ਵਰ ਤੁਹਾਨੂੰ ਦੇਣ ਜਾ ਰਹੇ ਆ। ਤੁਸੀਂ ਕਿਉਂ ਰੋਣਾ, ਕਿਉਂ ਚਿੰਤਾ ਕਰਨੀ ਆ, ਕਿਉਂ ਦੁਖੀ ਹੋਣਾ ਹੈ? ਸੁਣੋ, ਤੁਹਾਡੇ ਦੁੱਖ ਦੇ ਦਿਨ ਖਤਮ ਹੋਣ ਜਾ ਰਹੇ ਆ। ਪਰਮੇਸ਼ਵਰ ਉੱਤਮ ਉੱਤਰ ਦੇਣ ਜਾ ਰਹੇ ਆ। ਜੇ ਵਿਸ਼ਵਾਸ ਕਰਦੇ ਹੋ ਤਾਂ ਖੁਸ਼ੀ ਦੇ ਨਾਲ ਰਹੋ। ਅੱਜ ਤੁਹਾਡੇ ਕੋਲ ਨੌਕਰੀ ਨਹੀਂ ਆ, ਮਿਲਣ ਜਾ ਰਹੀ ਆ। ਅੱਜ ਤੁਹਾਡਾ ਵਿਆਹ ਨਹੀਂ ਆ, ਹੋਣ ਜਾ ਰਿਹਾ। ਅੱਜ ਤੁਹਾਡੇ ਬੱਚੇ ਨਹੀਂ ਆ, ਮਿਲਣ ਜਾ ਰਹੇ ਆ। ਤੁਹਾਡਾ ਆਪਣਾ ਘਰ ਨਹੀਂ ਆ, ਪਰਮੇਸ਼ਵਰ ਦੇਣ ਜਾ ਰਹੇ ਆ। ਤੁਹਾਡੇ ਕੋਲ ਇੱਕ ਵੀ ਪੈਸਾ ਨਹੀਂ ਆ, ਬਹੁਤ ਸਾਰੇ ਲੋਕਾਂ ਨੂੰ ਦਾਨ ਕਰ ਸਕੇ, ਐਸਾ ਸਮਾਂ ਪਰਮੇਸ਼ਵਰ ਤੁਹਾਡੇ ਜੀਵਨ 'ਚ ਲੈ ਕੇ ਆ ਰਿਹਾ। ਇਹ ਵਿਸ਼ਵਾਸ ਜਾਂ ਫਿਰ ਭਰੋਸਾ ਤੁਹਾਡੇ ਵਿੱਚ ਹੈ ਤਾਂ ਫਿਰ ਸੁਣੋ, ਆਉਣ ਵਾਲੇ ਸਮੇਂ 'ਚ ਜੋ ਤੁਹਾਨੂੰ ਮਿਲਣ ਜਾ ਰਿਹਾ ਹੈ, ਜੇ ਉਹਨਾਂ ਆਸ਼ੀਸ਼ਾਂ ਤੇ ਤੁਹਾਡਾ ਧਿਆਨ ਹੈ ਤਾਂ। ਪਰ ਅੱਜ ਤੁਹਾਡੇ ਜੀਵਨ 'ਚ ਜੋ ਨਿਰਾਸ਼ ਹੋਣ ਵਾਲੀਆਂ ਪਰਿਸਥਿਤੀਆਂ ਹੈ, ਉਹਦੇ ਕਾਰਨ ਤੁਹਾਨੂੰ ਦੁਖੀ ਹੋਣ ਦੀ ਲੋੜ ਨਹੀਂ ਆ। ਖੇਤ ਦੀ ਜ਼ਮੀਨ ਜਦ ਬੰਜਰ ਹੁੰਦੀ ਆ, ਉਹਦੇ 'ਚ ਪਾਣੀ ਛੱਡਦੇ ਆ, ਜ਼ਮੀਨ ਨੂੰ ਨਰਮ ਕਰਦੇ ਆ ਅਤੇ ਖੇਤ ਨੂੰ ਵਾਹੁੰਦੇ ਆ। ਉਸ ਤੋਂ ਬਾਅਦ ਬੀਜ ਬੋਂਦੇ ਆ। ਜਦ ਬੋਂਦੇ ਆ, ਉਸ ਸਮੇਂ ਖੁਸ਼ੀ ਹੁੰਦੀ ਆ। ਕਿਉਂ ਹੁੰਦੀ? ਖੇਤਾਂ 'ਚ ਜਦ ਪਾਣੀ ਆਉਂਦਾ ਤਾਂ ਖੁਸ਼ੀ ਮਿਲਦੀ ਆ। ਬੀਜ ਦੇ ਸਮੇਂ ਖੁਸ਼ੀ ਮਿਲਦੀ ਆ। ਜਦ ਬੀਜ ਫਲਦਾ ਤਾਂ ਖੁਸ਼ੀ ਹੁੰਦੀ ਆ। ਰੋਂਦੇ ਹੋਏ ਤੁਸੀਂ ਨਹੀਂ ਵੇਖੋਗੇ। ਕਿਉਂ? ਇੱਕ ਦਿਨ ਮੇਰੀ ਫਸਲ ਉੱਗੇਗੀ, ਇੱਕ ਦਿਨ ਇਹ ਫਸਲ ਮੈਨੂੰ ਖਾਣਾ ਦੇਵੇਗੀ। ਇਸ ਭਰੋਸੇ ਦੇ ਨਾਲ ਹੀ ਖੇਤ 'ਚ ਕੰਮ ਕਰਨ ਵਾਲੇ ਕਿਸਾਨ ਵਿਸ਼ਵਾਸ ਦੇ ਨਾਲ ਬੀਜਦੇ ਆ, ਸਹੀ ਸਮੇਂ ਤੇ ਮੈਂ ਫਸਲ ਕੱਟਾਂਗਾ। ਉਸੇ ਤਰ੍ਹਾਂ ਮੇਰੇ ਭੈਣੋ ਅਤੇ ਭਰਾਵੋ, ਮਿਹਨਤ ਕਰ ਰਹੇ ਹੋ, ਕਸ਼ਟ ਝੱਲ ਰਹੇ ਹੋ, ਦੁੱਖ ਝੱਲ ਰਹੇ ਹੋ, ਮੁਸੀਬਤ ਝੱਲ ਰਹੇ ਹੋ, ਅੱਜ ਜੋ ਮਿਹਨਤ ਕਰ ਰਹੇ ਹੋ ਉਹਦਾ ਪ੍ਰਤੀਫਲ, ਜੋ ਪਰਿਸ਼ਰਮ ਕਰ ਰਹੇ ਹੋ ਉਹਦਾ ਪ੍ਰਤੀਫਲ ਸ਼ਾਇਦ ਅੱਜ ਨਹੀਂ ਮਿਲੇਗਾ, ਪਰ ਲੇਕਿਨ ਕੱਲ੍ਹ ਦਾ ਦਿਨ ਆਉਣ ਵਾਲਾ ਹੈ। ਤੁਸੀਂ ਜੋ ਮਿਹਨਤ ਕੀਤੀ ਉਹਦਾ ਪ੍ਰਤੀਫਲ ਜ਼ਰੂਰ ਤੁਸੀਂ ਵੇਖੋਗੇ, ਉਹ ਦਿਨ ਤੁਹਾਡੇ ਜੀਵਨ 'ਚ ਆਏਗਾ। ਜੇ ਉਹਦੇ ਤੇ ਵਿਸ਼ਵਾਸ ਕਰਦੇ ਹਾਂ ਤਾਂ ਪਰਮੇਸ਼ਵਰ ਦੇ ਠਹਿਰਾਏ ਸਮੇਂ ਤੇ ਤੁਹਾਡੇ ਹੰਝੂ ਪੂੰਝਣ ਦੇ ਲਈ, ਤੁਹਾਡੇ ਦੁੱਖਾਂ ਨੂੰ ਦੂਰ ਕਰਨ ਦੇ ਲਈ ਪਰਮੇਸ਼ਵਰ ਉਤਰ ਆਏਗਾ। ਇੱਕ ਮਿੰਟ ਵੀ ਉਹ ਪਰਮੇਸ਼ਵਰ ਦੇਰੀ ਨਹੀਂ ਕਰੇਗਾ। ਵਚਨ ਦੇ ਕੇ ਭੁੱਲ ਜਾਏ ਉਹ ਮਨੁੱਖ ਨਹੀਂ ਆ। ਜਿੱਦਾਂ ਪਰਮੇਸ਼ਵਰ ਨੇ ਕਿਹਾ, ਸਾਰਾ ਤੇ ਅਬਰਾਹਮ ਨੂੰ ਸੋਹਣਾ ਪੁੱਤਰ ਦਿੱਤਾ। ਉਸ ਪੁੱਤਰ ਦਾ ਕੀ ਨਾਮ ਸੀ? ਇਸਹਾਕ। ਹੁਣ ਇਸਹਾਕ ਦਾ ਜਨਮ ਹੋਇਆ।
ਉਸ ਤੋਂ ਬਾਅਦ ਉਹ ਵਧਦਾ ਗਿਆ, ਮਜ਼ਬੂਤ ਹੁੰਦਾ ਗਿਆ, ਆਪਣੀ ਜਵਾਨੀ 'ਚ ਆ ਗਿਆ ਅਤੇ ਵਿਆਹ ਦੇ ਯੋਗ ਵੀ ਹੋ ਗਿਆ। ਜਦ ਉਹਦੇ ਵਿਆਹ ਦੀ ਉਮਰ ਹੋਈ ਤਾਂ ਉਹਦੀ ਆਤਮਿਕਤਾ ਕੀ ਸੀ? ਆਓ ਅਸੀਂ ਵੇਖਾਂਗੇ। ਜਦੋਂ ਵਿਆਹ ਦਾ ਸਮਾਂ, ਇਸਹਾਕ ਦੀ ਆਤਮਿਕਤਾ, 24ਵਾਂ ਵਚਨ। ਇੱਕ ਪਾਸੇ ਅਬਰਾਹਮ ਇਸਹਾਕ ਦੇ ਲਈ ਯੋਗ ਜੀਵਨ ਸਾਥੀ ਨੂੰ ਲੈ ਕੇ ਆਉਣ ਦੇ ਲਈ ਉਸਨੇ ਆਪਣੇ ਵਿਸ਼ਵਾਸਯੋਗ ਦਾਸ ਨੂੰ ਭੇਜਿਆ। ਉਸ ਦਾਸ ਨੇ ਇਸਹਾਕ ਦੇ ਲਈ ਉਹਦੇ ਲਈ ਜੋ ਜੀਵਨ ਸਾਥੀ ਜ਼ਰੂਰੀ ਸੀ ਉਸ ਨੂੰ ਲੱਭਦਾ ਗਿਆ, ਪ੍ਰਾਰਥਨਾ ਦੇ ਨਾਲ ਗਿਆ। ਪ੍ਰਤੀਫਲ 'ਚ ਪਰਮੇਸ਼ਵਰ ਦੁਆਰਾ ਨਿਯੁਕਤ ਕੀਤੀ ਗਈ ਰਿਬਕਾ ਮਿਲ ਹੀ ਗਈ। ਰਿਬਕਾ ਨੂੰ ਲੈ ਕੇ ਆ ਰਿਹਾ ਸੀ। ਜਵਾਨ ਭੈਣੋ ਤੇ ਭਰਾਵੋ, ਵਿਆਹ ਦੇ ਸਮੇਂ 'ਚ ਤੁਹਾਡੀ ਆਤਮਿਕਤਾ ਕੀ ਚਾਹੀਦੀ ਆ? ਬਾਈਬਲ 'ਚ ਇਸਹਾਕ ਦਿਖਾ ਰਿਹਾ, ਆਓ ਵੇਖਾਂਗੇ। 24ਵਾਂ ਅਧਿਆਏ 63ਵਾਂ ਵਚਨ। ਸ਼ਾਮ ਦੇ ਸਮੇਂ ਉਹ ਮੈਦਾਨ 'ਚ ਧਿਆਨ ਕਰਨ ਦੇ ਲਈ ਨਿਕਲਿਆ ਸੀ। ਇਸਹਾਕ ਜਦੋਂ ਸ਼ਾਮ ਹੋਈ ਪਰਮੇਸ਼ਵਰ ਦੇ ਨਾਲ ਸਮਾਂ ਬਿਤਾਉਣ ਦੇ ਲਈ ਮੈਦਾਨ ਦੇ ਵਿੱਚ ਗਿਆ। ਯੀਸ਼ੂ ਮਸੀਹ ਸ਼ਾਮ ਨੂੰ ਪਰਮੇਸ਼ਵਰ ਨਾਲ ਸਮਾਂ ਬਿਤਾਉਣ ਦੇ ਲਈ ਜੈਤੂਨ ਦੇ ਪਹਾੜ ਤੇ ਜਾਂਦੇ ਸੀ। ਜਵਾਨੀ ਦੇ ਵਿੱਚ ਪਰਮੇਸ਼ਵਰ ਨਾਲ ਸਮਾਂ ਬਿਤਾਉਣਾ ਅਦਭੁਤ ਹੈ। ਆਸ਼ੀਸ਼ਾ ਇਹੀ ਆਉਣ ਵਾਲੇ ਸਮੇਂ 'ਚ ਆਤਮਿਕ ਐਸ਼ਵਰਿਆ ਦਾ ਆਧਾਰ ਹੈ। ਜਵਾਨ ਬੱਚਿਓ, ਜਵਾਨੀ 'ਚ ਇਕਾਂਤ ਵਿੱਚ ਪਰਮੇਸ਼ਵਰ ਦੇ ਨਾਲ ਸਮਾਂ ਬਿਤਾਉਣਾ ਸੱਚਮੁੱਚ ਵੱਡੀ ਆਸ਼ੀਸ਼ ਆ। ਜਦੋਂ ਮੈਂ 17 ਸਾਲ ਦਾ ਸੀ, ਮੈਂ ਕਾਲਜ ਇਕੱਲਾ ਰਹਿੰਦਾ ਸੀ। ਉਹਨਾਂ ਦਿਨਾਂ 'ਚ ਜ਼ਿਆਦਾ ਸਮੇਂ ਪਰਮੇਸ਼ਵਰ ਨਾਲ ਬਿਤਾਉਣਾ ਆਦਤ ਬਣਾ ਲਈ। ਹਰ ਰੋਜ਼ ਕਾਲਜ ਰਹੇ, ਐਗਜ਼ਾਮ ਰਵੇ ਤਾਂ ਵੀ ਹਰ ਰੋਜ਼ ਘੱਟੋ ਘੱਟ 3 ਘੰਟਿਆਂ ਤੱਕ ਬਾਈਬਲ ਪੜ੍ਹਨੀ ਆ, ਪ੍ਰਾਰਥਨਾ ਕਰਨੀ ਆ। 3 ਘੰਟਿਆਂ ਤੱਕ ਇੱਕ ਸਟੂਡੈਂਟ ਦੇ ਰੂਪ 'ਚ ਹਰ ਰੋਜ਼ ਪਰਮੇਸ਼ਵਰ ਦੇ ਨਾਲ ਬਿਤਾਉਣ ਦੀ ਸਮੇਂ ਨੂੰ ਅਲੱਗ ਕਰਨ ਦਾ ਪਰਮੇਸ਼ਵਰ ਨੇ ਮੈਨੂੰ ਸਮਾਂ ਦਿੱਤਾ। ਜਵਾਨ ਭੈਣੋ ਤੇ ਭਰਾਵੋ, ਮੈਂ ਤੁਹਾਨੂੰ ਪੁੱਛਦਾ ਹਾਂ, ਅੱਜ ਤੁਸੀਂ ਕਿਹਦੇ ਨਾਲ ਜ਼ਿਆਦਾ ਸਮਾਂ ਬਿਤਾ ਰਹੇ ਹੋ? ਆਪਣੇ ਮਿੱਤਰਾਂ ਨਾਲ ਚੈਟਿੰਗ ਕਰਦੇ ਹੋਏ, ਸੋਸ਼ਲ ਮੀਡੀਆ ਤੇ, ਬੇਕਾਰ ਦੀਆਂ ਗੱਲਾਂ ਦੇ ਵਿੱਚ, ਪਾਪਮਈ ਮਿੱਤਰਾਂ ਦੇ ਨਾਲ ਘੁੰਮਣ ਦੇ ਲਈ, ਸ਼ਾਪਿੰਗ ਮਾਲਸ ਦੇ ਵਿੱਚ, ਆਵਾਰਾ ਘੁੰਮਣ ਦੇ ਵਿੱਚ? ਮੈਂ ਪੁੱਛਦਾ, ਤੁਸੀਂ ਕਿਹਦੇ ਨਾਲ ਆਪਣਾ ਸਮਾਂ ਖਰਾਬ ਕਰ ਰਹੇ ਹੋ? ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਮੈਂ ਆਤਮਿਕ ਹਾਂ ਅਤੇ ਕਹਿ ਰਿਹਾ ਕਿ ਉੱਧਾਰ ਪਾਇਆ ਹੈ, ਬਪਤਿਸਮਾ ਲਿਆ ਹੈ ਅਤੇ ਇਹ ਵੀ ਕਹਿ ਰਹੇ ਹੋ ਕਿ ਸੇਵਾ 'ਚ ਹਿੱਸਾ ਲੈ ਰਹੇ ਹਾਂ। ਤੁਸੀਂ ਜੋ ਸੇਵਾ 'ਚ ਹਿੱਸਾ ਲੈ ਰਹੇ ਹੋ, ਸੇਵਕਾਈ ਦੇ ਵਿੱਚੋਂ ਪਵਿੱਤਰ ਕੀਤੇ ਗਏ ਹੋ, ਤੁਸੀਂ ਬਪਤਿਸਮਾ ਵੀ ਲੈ ਲਿਆ ਹੈ ਅਤੇ ਸੰਗਤੀ ਦੇ ਵਿੱਚ ਵੀ ਜਾ ਰਹੇ ਹੋ। ਤੁਸੀਂ ਜ਼ਿਆਦਾ ਸਮਾਂ ਕਿਹਦੇ ਲਈ ਕੱਢ ਰਹੇ ਹੋ? ਇੱਕ ਵਾਰ ਸੋਚ ਕੇ ਦੇਖੋ ਭੈਣੋ ਅਤੇ ਭਰਾਵੋ।
ਪਿਆਰੇ ਜਵਾਨ ਬੱਚਿਓ, ਆਪਣੀ ਜਵਾਨੀ 'ਚ ਤੁੱਛ ਅਤੇ ਨੀਚ ਥੋੜੇ ਸਮੇਂ ਦੇ ਪਾਪ ਦੇ ਆਨੰਦ 'ਚ ਬੇਕਾਰ ਦੇ ਦੋਸਤਾਂ ਦੇ ਨਾਲ ਆਪਣਾ ਸਮਾਂ ਖਰਾਬ ਨਾ ਕਰੋ, ਜੋ ਤੁਹਾਨੂੰ ਚੰਗਾ ਭਵਿੱਖ ਦੇ ਸਕਦਾ ਹੈ, ਹਜ਼ਾਰਾਂ ਤੇ ਲੱਖਾਂ ਲੋਕਾਂ ਲਈ ਤੁਹਾਨੂੰ ਆਸ਼ੀਸ਼ਦਾਇਕ ਬਣਾ ਸਕਦਾ ਹੈ। ਉਸ ਪਰਮੇਸ਼ਵਰ ਦੇ ਨਾਲ ਜੇ ਤੁਸੀਂ ਰਹੋਗੇ, ਉਹਦੀ ਹਜ਼ੂਰੀ 'ਚ ਜੇ ਗੋਡੇ ਟੇਕੋਗੇ, ਤਾਂ ਉਹ ਤੁਹਾਡੇ ਜੀਵਨ ਨੂੰ ਆਸ਼ੀਸ਼ਦਾਇਕ ਬਣਾਉਣ ਦੇ ਲਈ ਉਹ ਪਰਮੇਸ਼ਵਰ ਸਾਮਰਥੀ ਆ। ਇਸ ਲਈ ਕਹਿ ਰਿਹਾ ਹਾਂ, ਜਵਾਨ ਬੱਚਿਓ, ਇਕਾਂਤ 'ਚ ਪਰਮੇਸ਼ਵਰ ਨਾਲ ਸਮਾਂ ਬਿਤਾਉਣਾ ਆਦਤ ਬਣਾ ਲਓ। ਇਸਹਾਕ ਜਦ ਵਿਆਹ ਦਾ ਸਮਾਂ ਆਇਆ, ਵਿਆਹ ਦੀ ਉਮਰ 'ਚ ਉਸ ਲੜਕੀ ਨਾਲ ਪਿਆਰ ਕਰਕੇ, ਉਹ ਸਮਾਂ ਉਸ ਲੜਕੇ ਨਾਲ ਬਿਤਾ ਕੇ, ਉਸ ਲੜਕੀ ਦਾ ਇਸਤੇਮਾਲ ਕਰਕੇ, ਮੈਨੂੰ ਤੇਰੀ ਲੋੜ ਨਹੀਂ ਆ ਜਾ ਕਹਿਣ ਵਾਲਾ ਵੀ ਨਹੀਂ ਸੀ। ਪਿਆਰ ਪਿਆਰ ਦੇ ਚੱਕਰ 'ਚ ਮੈਂ ਕਦੇ ਵੀ ਲੜਕੀਆਂ ਪਿੱਛੇ ਨਹੀਂ ਪਿਆ। 2-3 ਲੜਕੀਆਂ ਮੇਨਟੇਨ ਵੀ ਨਹੀਂ ਕੀਤੀਆਂ। ਜ਼ਰੂਰਤ ਪੂਰੀ ਹੋਣ ਤੋਂ ਬਾਅਦ ਛੱਡ ਦੇਣ ਵਾਲਾ ਪਾਪਮਈ ਸੁਭਾਅ ਕਦੇ ਵੀ ਨਹੀਂ ਸੀ। ਫਿਰ ਆਪਣੀ ਜਵਾਨੀ ਦੀ ਪਵਿੱਤਰਤਾਈ ਨੂੰ ਬਚਾਉਂਦੇ ਹੋਏ, ਆਪਣੇ ਜੀਵਨ 'ਚ ਉੱਤਮ ਪਰਮੇਸ਼ਵਰ ਦੇ ਨਾਲ ਸੰਗਤੀ 'ਚ ਰਹਿੰਦੇ ਹੋਏ, ਪ੍ਰਾਰਥਨਾ ਦੇ ਜੀਵਨ ਨੂੰ ਆਪਣੀ ਆਤਮਿਕਤਾ ਬਣਾ ਲਿਆ। ਐਸਾ ਅਦਭੁਤ ਆਤਮਿਕ ਸੀ ਇਸਹਾਕ। ਜਦ ਮੈਦਾਨ 'ਚ ਜਾ ਕੇ ਪਰਮੇਸ਼ਵਰ ਦਾ ਧਿਆਨ ਕਰ ਰਿਹਾ ਸੀ ਤਾਂ ਉਸ ਸਮੇਂ ਕੌਣ ਸਾਹਮਣੇ ਆਇਆ ਜਾਣਦੇ ਹੋ? ਪਰਮੇਸ਼ਵਰ ਦੀ ਚੁਣੀ ਹੋਈ ਇੱਕ ਸੋਹਣੀ ਆਤਮਿਕ ਲੜਕੀ, ਸੋਹਣੀ ਆਤਮਿਕ ਲੜਕੀ ਰਿਬਕਾ ਆਈ। ਵੇਖੋ ਬਾਈਬਲ 'ਚ ਕੀ ਆ, 63 ਵਚਨ। ਸ਼ਾਮ ਦੇ ਸਮੇਂ ਉਹ ਮੈਦਾਨ 'ਚ ਧਿਆਨ ਕਰਨ ਦੇ ਲਈ ਨਿਕਲਿਆ ਸੀ। ਉਸਨੇ ਅੱਖਾਂ ਚੱਕ ਕੇ ਵੇਖਿਆ ਕਿ ਊਂਠ ਚੱਲਦੇ ਹੋਏ ਆ ਰਹੇ ਆ। ਊਂਠ ਕਦੋਂ ਆ ਰਹੇ ਸੀ? ਜਦੋਂ ਪਰਮੇਸ਼ਵਰ ਦੀ ਹਜ਼ੂਰੀ 'ਚ ਧਿਆਨ ਲਾ ਰਿਹਾ ਸੀ। ਊਂਠ ਚਲੇ ਆ ਰਹੇ ਸੀ ਤਾਂ ਰਿਬਕਾ ਨੇ ਵੀ ਅੱਖਾਂ ਚੱਕ ਕੇ ਇਸਹਾਕ ਨੂੰ ਵੇਖਿਆ। ਦੇਖਦੇ ਹੀ ਊਂਠ ਤੋਂ ਉਤਰ ਗਈ। ਤਦ ਉਸਨੇ ਦਾਸ ਤੋਂ ਪੁੱਛਿਆ, ਜਿਹੜਾ ਮਨੁੱਖ ਮੈਦਾਨ 'ਚ ਸਾਨੂੰ ਮਿਲਣ ਦੇ ਲਈ ਚੱਲਿਆ ਆ ਰਿਹਾ ਹੈ ਉਹ ਕੌਣ ਹੈ? ਦਾਸ ਨੇ ਕਿਹਾ, ਉਹ ਤਾਂ ਮੇਰਾ ਸੁਆਮੀ ਹੈ। ਤਦ ਰਿਬਕਾ ਨੇ ਘੁੰਡ ਕੱਢ ਕੇ ਆਪਣੇ ਮੂੰਹ ਨੂੰ ਢੱਕ ਲਿਆ। ਦਾਸ ਨੇ ਇਸਹਾਕ ਨੂੰ ਆਪਣੀ ਸਾਰੀ ਗੱਲ ਵਿਸਤਾਰ ਨਾਲ ਦੱਸੀ। ਤਦ ਇਸਹਾਕ ਰਿਬਕਾ ਨੂੰ ਆਪਣੀ ਮਾਂ ਸਾਰਾ ਦੇ ਤੰਬੂ 'ਚ ਲਿਆਇਆ ਅਤੇ ਉਸ ਨੂੰ ਵਿਆਹ ਕੇ ਉਹਦੇ ਨਾਲ ਪਿਆਰ ਕੀਤਾ। ਇਸ ਤਰ੍ਹਾਂ ਇਸਹਾਕ ਨੂੰ ਮਾਂ ਦੀ ਮੌਤ ਦੇ ਬਾਅਦ ਸ਼ਾਂਤੀ ਪ੍ਰਾਪਤ ਹੋਈ। ਮੇਰਾ ਸਵਾਲ, ਪਿਆਰ ਕਰਕੇ ਵਿਆਹ ਕਰਨਾ ਹੈ ਜਾਂ ਵਿਆਹ ਕਰਕੇ ਪਿਆਰ ਕਰਨਾ ਹੈ? ਦੱਸੋ। ਬਿਲਕੁਲ ਮੂੰਹ ਤੋਂ ਗੱਲ ਨਹੀਂ ਨਿਕਲੇਗੀ। ਕਿਉਂ ਨਿਕਲੇਗੀ? ਬਾਈਬਲ 'ਚ ਕੀ ਆ ਵੇਖਾਂਗੇ। ਰਿਬਕਾ ਨੂੰ ਇਸਹਾਕ ਨੇ ਵਿਆਹ ਲਿਆ। ਵਿਆਹ ਕਰਨ ਤੋਂ ਬਾਅਦ ਉਸਨੇ ਆਪਣੀ ਪਤਨੀ ਨੂੰ ਪਿਆਰ ਕੀਤਾ। ਇਹ ਬਾਈਬਲ ਦਾ ਤਰੀਕਾ ਹੈ।
ਵਿਆਹ ਤੋਂ ਪਹਿਲਾਂ ਹੀ ਪਿਆਰ ਕਰਨਾ, ਪਿਆਰ ਪਿਆਰ ਕਹਿੰਦੇ ਹੋਏ ਉਸ ਪਿਆਰ ਦੀ ਆੜ 'ਚ ਵਿਆਹ ਤੋਂ ਪਹਿਲਾਂ ਹੀ ਪਤੀ ਪਤਨੀ ਦੇ ਰੂਪ 'ਚ ਰਹਿਣਾ, ਉਸ ਤੋਂ ਬਾਅਦ ਉਹਨਾਂ 'ਚ ਮਨ ਮਿਟਾਵ ਹੋਣਾ, ਛੀ ਛੀ ਕਹਿਣਾ। ਲੜਕਾ ਕਹਿੰਦਾ ਹੁਣ ਤੇਰਾ ਮੂੰਹ ਕਦੇ ਨਹੀਂ ਵੇਖਾਂਗਾ, ਲੜਕੀ ਕਹਿੰਦੀ ਮੈਂ ਵੀ ਤੇਰਾ ਮੂੰਹ ਨਹੀਂ ਵੇਖਾਂਗੀ। ਆਖਰ 'ਚ ਦੋਨੇ ਅਲੱਗ ਹੋ ਜਾਂਦੇ ਆ। ਦੋਨਾਂ ਦੇ ਪਿਆਰ ਕਰਨ ਦਾ ਕਾਰਨ ਕੀ ਸੀ? ਕਿਉਂ ਪਿਆਰ ਕੀਤਾ? ਸਾਰੀ ਜ਼ਿੰਦਗੀ ਨਾਲ ਮਿਲ ਕੇ ਰਹਿਣ ਦੇ ਲਈ ਨਹੀਂ ਪਿਆਰਿਓ, ਜ਼ਰੂਰਤ ਪੂਰੀ ਕਰਨ ਦੇ ਲਈ। ਅੱਜ ਕਿੰਨੇ ਹੀ ਲੜਕੇ ਤੇ ਲੜਕੀਆਂ ਬਾਰ-ਬਾਰ ਮੇਰੇ ਕੋਲ ਆ ਕੇ ਕਹਿੰਦੇ, ਪਾਸਟਰ ਜੀ ਮੈਂ ਧੋਖਾ ਖਾਧਾ, ਮੈਂ ਧੋਖਾ ਖਾਧਾ, ਪਿਆਰ ਪਿਆਰ ਕਿਹਾ, ਕਹਿੰਦੀ ਤੇਰੇ ਬਿਨਾਂ ਜੀ ਨਹੀਂ ਸਕਾਂਗੀ, ਕਹਿੰਦਾ ਤੇਰੇ ਬਿਨਾਂ ਜੀ ਨਹੀਂ ਸਕਾਂਗਾ, ਤੂੰ ਹੀ ਮੇਰਾ ਸਭ ਕੁਝ ਹੈ ਕਿਹਾ, ਤੂੰ ਹੀ ਮੇਰਾ ਸਭ ਕੁਝ ਹੈ ਬੋਲਿਆ, ਹੁਣ ਕਿਵੇਂ ਵੀ ਵਿਆਹ ਕਰਾਂਗਾ ਕਿਹਾ ਸੋਚ ਕੇ ਵਿਆਹ ਤੋਂ ਪਹਿਲਾਂ ਹੀ ਉਸ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਕਿਆ ਉਹਦੇ ਘਰ ਦੇ ਲੋਕ ਮਨਾ ਕਰ ਰਹੇ ਆ, ਮੇਰੀ ਜਾਤੀ ਤੇਰੀ ਜਾਤੀ ਅਲੱਗ ਆ, ਤੂੰ ਕਾਲੀ ਆ, ਤੂੰ ਮੇਰੀ ਮਾਂ ਨੂੰ ਪਸੰਦ ਨਹੀਂ ਆ ਕਹਿ ਰਿਹਾ ਹੈ। ਪਿਆਰਿਓ, ਨਿਕੰਮੇ ਨੂੰ ਪਹਿਲਾਂ ਪਤਾ ਨਹੀਂ ਸੀ ਕਿ ਕਾਲੀ ਆ? ਕਿ ਉਸ ਨੂੰ ਪਹਿਲਾਂ ਪਤਾ ਨਹੀਂ ਸੀ ਉਹਦੀ ਜਾਤੀ ਕੀ ਆ, ਮੇਰੀ ਜਾਤੀ ਕੀ ਆ? ਕਿ ਉਹਨੂੰ ਨਹੀਂ ਪਤਾ ਉਹਦਾ ਇਲਾਕਾ ਮੇਰਾ ਇਲਾਕਾ ਅਲੱਗ ਆ, ਮੇਰੇ ਪਿਤਾ ਜੀ ਨਹੀਂ ਮੰਨਦੇ? ਇਹ ਕੀ ਗੱਲ ਆ? ਇਹ ਸਭ ਕਦੋਂ ਕਹਿਣਾ ਚਾਹੀਦਾ ਸੀ? ਜਦੋਂ ਦੋਨੇ ਇਕੱਠੇ ਮਿਲੇ ਸੀ। ਪਿਆਰ ਦਾ ਨਾਮ ਲੈ ਕੇ, ਮੌਜ ਮਸਤੀਆਂ ਕਰਕੇ, ਘੁੰਮ ਕੇ, ਆਪਣੀ ਇੱਛਾ ਤੇ ਲੋੜ ਨੂੰ ਪੂਰਾ ਕਰਕੇ, ਉਸ ਤੋਂ ਬਾਅਦ ਕਹਿ ਰਹੇ ਮੇਰੇ ਪਿਤਾ ਜੀ ਨਹੀਂ ਮੰਨ ਰਹੇ, ਮੇਰੀ ਮਾਂ ਨਹੀਂ ਮੰਨ ਰਹੀ, ਤੇਰੀ ਜਾਤੀ ਅਲੱਗ ਆ, ਉਹਦੀ ਜਾਤੀ ਅਲੱਗ ਆ, ਮੇਰੀ ਜਾਤੀ ਅਲੱਗ ਆ, ਉਹਦੀ ਜਾਤੀ ਅਲੱਗ ਆ, ਤੂੰ ਕਾਲੀ ਆਂ, ਪਤਲੀ ਆਂ, ਨਾਟੀ ਆਂ, ਤੂੰ ਮੋਟੀ ਆਂ ਕਹਿ ਰਿਹਾ। ਐਸੇ ਧੋਖੇਬਾਜ਼ਾਂ ਤੋਂ ਭੈਣੋ ਤੁਸੀਂ ਬਚ ਕੇ ਰਹੋ। ਅੱਜ ਦੇ ਦਿਨਾਂ 'ਚ ਅਗਰ ਕੋਈ ਪਿਆਰ ਪਿਆਰ ਕਹਿ ਕੇ ਤੁਹਾਡਾ ਪਿੱਛਾ ਕਰ ਰਿਹਾ ਹੈ ਤਾਂ, ਜੇ ਕੋਈ ਲੜਕੀ ਪਿੱਛੇ ਪਈ ਹੈ ਤਾਂ ਸੁਣੋ, ਉਹ ਜਾਨ ਦੇਣ ਵਾਲਾ ਪਿਆਰ ਨਹੀਂ ਆ, ਉਹ ਤੁਹਾਡੇ ਸੋਹਣੇਪਨ ਦਾ ਸਵਾਦ ਲੈਣ ਵਾਲਾ ਪਿਆਰ ਹੈ। ਇਸ ਨੂੰ ਸਮਝਣਾ ਜ਼ਰੂਰੀ ਆ। ਮਸੀਹ ਵਿਆਹ ਦੇ ਵਿੱਚ ਪਹਿਲਾ ਕਦਮ ਪਵਿੱਤਰ ਵਿਆਹ, ਉਸ ਤੋਂ ਬਾਅਦ ਦੂਸਰਾ ਕਦਮ ਹੈ ਪ੍ਰੇਮ। ਪ੍ਰੇਮ ਦੇ ਨਾਲ ਪਤਨੀ ਪਤੀ ਦਾ ਮਿਲਣਾ, ਉਹ ਪਵਿੱਤਰ ਹੈ, ਸ਼ੁੱਧ ਹੈ, ਇੰਨਾ ਹੀ ਨਹੀਂ ਪਰਿਪੱਕਵ ਵੀ ਹੈ। ਇਹੀ ਹੋ ਰਿਹਾ ਹੈ। ਉਸ ਨੂੰ ਆਪਣੀ ਪਤਨੀ ਦੇ ਰੂਪ 'ਚ ਸਵੀਕਾਰ ਕੀਤਾ, ਉਸ ਤੋਂ ਬਾਅਦ ਆਪਣੀ ਪਤਨੀ ਨੂੰ ਪਿਆਰ ਕਰਨ ਲੱਗਾ। ਪਤੀਓ, ਵਿਆਹ ਤੋਂ ਬਾਅਦ ਆਪਣੀ ਪਤਨੀਆਂ ਨੂੰ ਪਿਆਰ ਕਰਨਾ ਹੈ।
ਪਤਨੀਓ, ਵਿਆਹ ਤੋਂ ਬਾਅਦ ਆਪਣੇ ਪਤੀ ਨੂੰ ਤੁਸੀਂ ਪਿਆਰ ਕਰਨਾ ਹੈ। ਤੁਸੀਂ ਧਿਆਨ ਦਿੱਤਾ? ਸਾਹਮਣੇ ਵਾਲਾ ਵਿਅਕਤੀ ਕੌਣ ਹੈ ਨਾ ਸਮਝਣ ਤੇ ਵੀ ਪਤਾ ਨਹੀਂ ਕਿਉਂ ਉਸ ਨੂੰ ਇਸ ਤਰ੍ਹਾਂ ਲੱਗਿਆ, ਸ਼ਾਇਦ ਹੋ ਸਕਦਾ ਹੈ ਸਾਡੇ ਘਰ ਦਾ ਸੁਆਮੀ ਹੈ। ਇਹ ਸੋਚ ਕੇ ਸਾਹਮਣੇ ਤੋਂ ਆ ਰਹੇ ਤਰੀਕੇ ਨੂੰ ਵੇਖ ਕੇ ਰਿਬਕਾ ਉਸੇ ਸਮੇਂ ਊਂਠ ਤੋਂ ਉਤਰ ਗਈ। ਉਤਰਨ ਤੋਂ ਬਾਅਦ ਆਪਣੇ ਨੌਕਰ ਨੂੰ ਪੁੱਛ ਰਹੀ ਆ, ਜੋ ਸਾਹਮਣੇ ਆ ਰਿਹਾ ਉਹ ਕੌਣ ਆ? ਬੇਟੀ, ਇਹੀ ਆ ਮੇਰਾ ਸੁਆਮੀ। ਪਿਆਰਿਓ, ਸਾਹਮਣੇ ਆ ਰਿਹਾ ਵਿਅਕਤੀ ਕੌਣ ਹੈ ਨਾ ਸਮਝਣ ਤੇ ਵੀ ਊਂਠ ਤੋਂ ਉਤਰ ਗਈ। ਉਸ ਨੇ ਆਪਣਾ ਆਦਰ ਪ੍ਰਗਟ ਕੀਤਾ। ਇਹੀ ਸੀ ਉਸ ਦੀ ਆਦਤ। ਕੋਈ ਆਵੇ ਤਾਂ ਮੈਨੂੰ ਕੀ ਆ, ਮੈਂ ਕਿਉਂ ਥੱਲੇ ਉਤਰਾਂ? ਇਸ ਤਰ੍ਹਾਂ ਸੋਚਿਆ ਹੁੰਦਾ ਤਾਂ ਇਹ ਆਤਮਿਕਤਾ ਨਹੀਂ ਆ। ਠੀਕ ਹੈ, ਵਿਆਹ ਹੋ ਗਿਆ। ਇਸਹਾਕ ਉਸਨੇ ਪਤਨੀ ਨੂੰ ਪਿਆਰ ਕਰਨਾ ਸ਼ੁਰੂ ਕੀਤਾ। ਉਸ ਪਿਆਰ ਨੂੰ ਰਿਬਕਾ ਮਹਿਸੂਸ ਕਰ ਰਹੀ ਸੀ। ਯਾਦ ਰੱਖੋ ਭੈਣੋ ਤੇ ਭਰਾਵੋ, ਉੱਥੇ ਇੱਕ ਗੈਪ ਆ ਗਿਆ। ਉਹ ਗੈਪ ਕੀ ਸੀ ਕਵਾਂਗੇ? ਇਸਹਾਕ ਦੀ ਮਾਂ ਸਾਰਾ ਮਰ ਗਈ। ਉਦੋਂ ਤੱਕ ਜਿਹੜੀ ਮਾਂ ਨੇ ਉਸ ਨੂੰ ਪਾਲਿਆ ਪੋਸਿਆ ਸੀ, ਉਸ ਤੋਂ ਦੂਰ ਹੋ ਗਈ। ਕੁਝ ਨਾ ਕੁਝ ਦੁੱਖ, ਵੇਦਨਾ ਤੇ ਤਕਲੀਫ ਉਹਦੇ ਮਨ 'ਚ ਘਰ ਕਰ ਗਈ। ਪਰ ਵੱਡੀ ਗੱਲ ਇਹ ਹੈ, ਪਰ ਉਹ ਰਿਬਕਾ, ਉਹਨੇ ਇਸਹਾਕ ਦੇ ਜੀਵਨ 'ਚ ਕਦਮ ਰੱਖਿਆ। ਮਾਂ ਦੇ ਨਾ ਹੋਣ ਤੇ ਵੀ ਉਸ ਕਮੀ ਨੂੰ ਰਿਬਕਾ ਨੇ ਦੂਰ ਕਰ ਦਿੱਤਾ ਅਤੇ ਉਸਨੇ ਬੜੀ ਸ਼ਾਂਤੀ ਨੂੰ ਪਾਇਆ। ਪਤਨੀ ਯਾਨੇ ਪਰੇਸ਼ਾਨ ਕਰਨ ਵਾਲੀ ਨਹੀਂ, ਦੁਖੀ ਕਰਨ ਵਾਲੀ ਨਹੀਂ, ਫਿਰ ਸ਼ਾਂਤੀ ਦੇਣ ਵਾਲੀ। ਮੈਂ ਪੁੱਛਦਾ ਹਾਂ ਭੈਣੋ, ਤੁਸੀਂ ਆਪਣੇ ਪਤੀ ਨੂੰ ਰਵਾਉਂਦੀਆਂ ਹੋ, ਪਰੇਸ਼ਾਨ ਕਰਦੀਆਂ ਹੋ? ਬੈਠੋ ਕਹਿਣ ਤੇ ਬਹਿੰਦਾ ਹੈ, ਤੁਹਾਡੇ ਕਹਿਣ ਤੇ ਉੱਠ ਕੇ ਖੜਾ ਹੋ ਜਾਂਦਾ ਹੈ। ਅਤੇ ਮੈਂ ਤੁਹਾਡੇ ਤੋਂ ਪੁੱਛਦਾ ਹਾਂ ਕਿ ਤੁਸੀਂ ਸ਼ਾਂਤੀ ਦੇਣ ਵਾਲੀ ਪਤਨੀ ਹੋ ਜਾਂ ਪਰੇਸ਼ਾਨ ਕਰਨ ਵਾਲੀ? ਪੁੱਛਦਾ ਹਾਂ, ਪਿਆਰ ਕਰਨ ਵਾਲੇ ਪਤੀ ਹੋ ਜਾਂ ਦੁੱਖ ਦੇਣ ਵਾਲੇ ਪਤੀ ਹੋ? ਤੁਸੀਂ ਕੌਣ ਹੋ? ਇੱਕ ਵਾਰ ਸੋਚੋ। ਸੁਣੋ, ਇਸਹਾਕ ਪਿਆਰ ਕਰਨ ਵਾਲਾ ਸੀ, ਰਿਬਕਾ ਤਾਂ ਸ਼ਾਂਤੀ ਅਤੇ ਆਨੰਦ ਨੂੰ ਵੰਡਣ ਵਾਲੀ ਪਤਨੀ ਸੀ। ਪਰਮੇਸ਼ਵਰ ਦੇ ਚੁਣੇ ਹੋਏ ਜਵਾਨੋ, ਕਈ ਵਾਰ ਤੁਸੀਂ ਸ਼ਾਂਤੀ ਦੇਣ ਵਾਲੀ ਪਤਨੀ ਨਾ ਹੋ ਕੇ ਜੇ ਰਵਾਉਣ ਵਾਲੀ, ਸਤਾਉਣ ਵਾਲੀ ਪਤਨੀ ਹੋ ਤਾਂ, ਪਿਆਰ ਕਰਨ ਵਾਲੇ ਪਤੀ ਨਾ ਹੋ ਕੇ ਸਤਾਉਣ ਵਾਲੇ ਹੋ ਤਾਂ, ਜੇ ਗੱਲਾਂ ਨਾਲ ਦੁੱਖ ਦੇਣ ਵਾਲੇ ਪਤੀ ਹੋ ਤਾਂ ਫਿਰ ਸੁਣੋ, ਤੁਹਾਡੇ ਪਰਿਵਾਰ 'ਚ ਸ਼ਾਂਤੀ ਨਹੀਂ ਰਹੇਗੀ ਅਤੇ ਨਾ ਹੀ ਪਰਮੇਸ਼ਵਰ ਦੀ ਆਸ਼ੀਸ਼ ਰਹੇਗੀ, ਆਨੰਦ ਨਹੀਂ ਰਹੇਗਾ। ਉਸੇ ਤਰ੍ਹਾਂ ਪਰਮੇਸ਼ਵਰ ਦੀ ਹਜ਼ੂਰੀ ਵੀ ਨਹੀਂ ਰਹੇਗੀ। ਇਸਹਾਕ ਆਪਣੀ ਪਤਨੀ ਰਿਬਕਾ ਨੂੰ ਪਿਆਰ ਕਰਦਾ ਸੀ। ਰਿਬਕਾ ਪਤੀ ਦੇ ਮਨ 'ਚ ਰਹਿਣ ਵਾਲੇ ਦੁੱਖ ਨੂੰ ਉਹ ਸਮਝ ਕੇ ਉਸ ਦੁੱਖ ਨੂੰ ਦੂਰ ਕਰਨ ਵਾਲੀ ਜ਼ਿੰਮੇਵਾਰੀ ਨੂੰ ਨਿਭਾਇਆ। ਇਹ ਤਾਂ ਬਹੁਤ ਚੰਗੀ ਗੱਲ ਆ। ਇਸ ਤਰ੍ਹਾਂ ਇਸਹਾਕ ਨੂੰ ਮਾਤਾ ਦੀ ਮੌਤ ਤੋਂ ਬਾਅਦ ਸ਼ਾਂਤੀ ਪ੍ਰਾਪਤ ਹੋਈ। ਪਤੀ ਨੂੰ ਨਾ ਰੁਆਓ। ਨੌਕਰੀ ਨਾ ਹੋਣ ਦੇ ਕਾਰਨ, ਆਰਥਿਕ ਤੌਰ ਤੇ ਸਥਿਰ ਨਾ ਹੋਣ ਦੇ ਕਾਰਨ, ਘਰ ਦੇ ਹਾਲਾਤ ਠੀਕ ਨਾ ਹੋਣ ਦੇ ਕਾਰਨ, ਘਰ 'ਚ ਬੇਈਮਾਨੀ ਹੋ ਰਹੀ ਆ, ਕਿਸੇ ਤੋਂ ਧੋਖਾ ਖਾ ਕੇ ਪਤੀ ਦੀ ਨੌਕਰੀ ਚਲੀ ਗਈ ਆ, ਜੋ ਜਾਇਦਾਦ ਮਿਲਣੀ ਸੀ ਉਹ ਨਹੀਂ ਮਿਲੀ, ਅਚਾਨਕ ਸਿਹਤ ਵਿਗੜ ਗਈ ਹੋਵੇ, ਤੁਹਾਡੇ ਤੇ ਤੁਹਾਡੇ ਬੱਚਿਆਂ ਦੀਆਂ ਜ਼ਰੂਰਤਾਂ ਨੂੰ ਪੂਰੇ ਨਾ ਕਰਨ ਦੀ ਸਥਿਤੀ 'ਚ ਪਹੁੰਚ ਗਏ ਹੋ। ਜੇ ਪਤਨੀ ਦੇ ਰੂਪ 'ਚ ਤੁਸੀਂ ਸਮਝੋਗੇ, ਤੁਹਾਡੀ ਉਮਰ ਵੱਧ ਜਾਵੇਗੀ। ਪਤਨੀ ਦੇ ਨਾਲ ਤੁਸੀਂ ਸਮਝ ਕੇ ਜੇ ਸ਼ਾਂਤੀ ਨਾਲ ਗੱਲ ਕਰੋਗੇ ਤਾਂ ਤੁਹਾਡਾ ਪਤੀ ਸੰਭਲ ਜਾਏਗਾ, ਹਿੰਮਤ ਪਾਏਗਾ। ਐਸੀ ਪਤਨੀ ਅਤੇ ਬੱਚਿਆਂ ਨੂੰ ਮੈਂ ਮਿਹਨਤ ਕਰਕੇ, ਪਰਿਸ਼ਰਮ ਕਰਕੇ, ਯਤਨ ਕਰਕੇ ਵੀ ਪਾਲਾ ਪੋਸਾਂਗਾ। ਪਿਆਰ ਕਰਨਾ ਹੈ। ਇਸ ਤਰ੍ਹਾਂ ਸੋਚੇਗਾ ਤੁਹਾਡਾ ਪਤੀ। ਇਸ ਤਰ੍ਹਾਂ ਨਾ ਹੋ ਕੇ ਤੁਹਾਡਾ ਮਿਹਨਤ ਕਰਨ ਵਾਲਾ ਪਤੀ, ਜੇ ਪਿਆਰ ਕਰਨ ਵਾਲੀ ਪਤਨੀ ਘਰ 'ਚ ਹੈ ਤਾਂ ਨਾ ਸਮਝੀ 'ਚ ਇੱਕ ਦੂਜੇ ਦੇ ਪ੍ਰਤੀ ਗਲਤਫਹਿਮੀ ਕਰਕੇ, ਇੱਕ ਦੂਜੇ ਨੂੰ ਚਿੱਲਾ ਕੇ, ਚੀਖ ਕੇ ਜੇ ਬਰਬਾਦੀ ਵੱਲ ਜਾਓਗੇ ਤਾਂ ਪਰਿਵਾਰ ਟੁੱਟ ਜਾਏਗਾ। ਐਸਾ ਪਰਿਵਾਰ ਤੁਹਾਡਾ ਕਦੇ ਵੀ ਨਾ ਹੋਵੇ। ਪਿਆਰ ਕਰਨ ਵਾਲੇ ਪਤੀ ਦੇ ਰੂਪ 'ਚ ਰਹੋ, ਸ਼ਾਂਤੀ ਦੇਣ ਵਾਲੀ ਪਤਨੀ ਬਣੋ, ਅਦਭੁਤ ਪਰਿਵਾਰ ਦਾ ਨਿਰਮਾਣ ਕਰੋ। ਹਰ ਦਿਨ ਇੱਕੋ ਜਿਹੇ ਨਹੀਂ ਰਹਿਣਗੇ, ਹਾਲਾਤ ਤੁਹਾਡੇ ਵਿਰੁੱਧ ਨਹੀਂ ਰਹਿਣਗੇ। ਅਚਾਨਕ ਤੁਹਾਡੇ ਜੀਵਨ 'ਚ ਸਹੀ ਸਮਾਂ ਆ ਸਕਦਾ ਹੈ, ਤੁਸੀਂ ਜੋ ਸੋਚਿਆ ਉਹ ਨਾ ਹੋਵੇ। ਅਚਾਨਕ ਤੁਸੀਂ ਬਿਮਾਰ ਪੈ ਸਕਦੇ ਹੋ, ਆਰਥਿਕ ਤੌਰ ਤੇ ਬਰਬਾਦ ਹੋ ਸਕਦੇ ਹੋ, ਆਰਥਿਕ ਤੌਰ ਤੇ ਕੰਗਾਲ ਹੋ ਸਕਦੇ ਹੋ। ਸਭ ਕੁਝ ਠੀਕ ਸੀ, ਸਭ ਕੁਝ ਤੁਹਾਨੂੰ ਲਿਆ ਕੇ ਦਿੱਤਾ, ਮੇਰਾ ਪਤੀ, ਮੇਰਾ ਪਤੀ, ਮੇਰਾ ਪਤੀ ਕਹਿ ਕੇ ਆਦਰ ਨਾਲ ਸਭ ਨੂੰ ਵਿਖਾਇਆ। ਪਰ ਜਿਵੇਂ ਪਰਿਸਥਿਤੀਆਂ ਬਦਲ ਗਈਆਂ, ਜਿਵੇਂ ਆਰਥਿਕ ਪਰਿਸਥਿਤੀਆਂ ਬਦਲ ਗਈਆਂ, ਜੇ ਮੈਂ ਕੀਤਾ ਵੀ ਤਾਂ ਤੇਰੇ ਵਰਗੇ ਨਾਲ ਵਿਆਹ ਕਰ ਲਿਆ, ਅੱਜ ਮੈਂ ਇਸੇ ਕਾਰਨ ਦੁੱਖ ਝੱਲ ਰਹੀ ਹਾਂ, ਇਸ ਲਈ ਮੈਂ ਇੰਨੇ ਦਬਾਅ ਦੇ ਵਿੱਚ ਆ, ਇਹ ਕਹਿ ਕੇ ਲੜਨ ਤੇ ਪਤੀ ਦੀਆਂ ਆਰਥਿਕ ਸਮੱਸਿਆਵਾਂ ਦੂਰ ਹੋ ਜਾਣਗੀਆਂ? ਨਹੀਂ। ਸ਼ਾਂਤੀ ਦੇਣ ਦੇ ਦੁਆਰਾ, ਸਮਝਣ ਦੇ ਦੁਆਰਾ। ਪਤੀ ਜਦ ਪਰੇਸ਼ਾਨ ਆ, ਮੁਸ਼ਕਿਲ ਚ ਆ, ਪਰੇਸ਼ਾਨੀਆਂ ਚ, ਜੇ ਉਹਦੇ ਲਈ ਤੁਸੀਂ ਪ੍ਰਾਰਥਨਾ ਕਰੋਗੇ ਤਾਂ ਉਹ ਤੁਰੰਤ ਸੰਭਲ ਜਾਏਗਾ। ਪਰ ਜੇ ਤੁਸੀਂ ਉਹਦੇ ਨਾਲ ਲੜੋਗੇ, ਝਗੜੋਗੇ ਅਤੇ ਮੈਂ ਦੱਸਿਆ ਨਾ, ਆਪਣੀ ਉਮਰ ਗਵਾ ਲੇਗਾ, ਹਾਰਟ ਅਟੈਕ ਨਾਲ ਮਰ ਜਾਏਗਾ। ਜੇ ਚਾਹੁੰਦੇ ਹੋ ਕਿ ਉਹ ਦਿਨ ਨਾ ਆਵੇ, ਪਤਨੀ ਦੇ ਰੂਪ 'ਚ ਸਮਝੋ, ਸ਼ਾਂਤੀ ਦਿਓ। ਚੰਗੇ ਪਤੀ ਦੇ ਰੂਪ 'ਚ ਆਪਣੀ ਪਤਨੀ ਨੂੰ ਪਿਆਰ ਕਰੋ, ਪਰਿਵਾਰ ਨੂੰ ਪਿਆਰ ਕਰੋ ਅਤੇ ਮਿਲ ਕੇ ਰਹੋ। ਜੋ ਹੈ ਉਸੇ 'ਚ ਆਨੰਦ ਅਤੇ ਖੁਸ਼ੀ ਨਾਲ ਜੀਣ ਦੀ ਕੋਸ਼ਿਸ਼ ਕਰੋ।
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਪ੍ਰਾਰਥਨਾ ਦਾ ਉੱਤਰ ਦੇਣ ਵਾਲੇ ਮਹਾਨ ਪਰਮੇਸ਼ਵਰ, ਵਚਨ ਸੁਣਨ ਵਾਲੇ ਹਰ ਇੱਕ ਜਨ ਨੂੰ ਪਿਤਾ, ਉਹਨਾਂ ਦੀ ਦੇਹ, ਪ੍ਰਾਣ, ਆਤਮਾ ਤੇ ਸ਼ਰੀਰਾਂ ਵਿੱਚ ਉਹਨਾਂ ਦੀ ਹਰ ਕਮੀ ਘਟੀ ਨੂੰ ਤੁਸੀਂ ਪੂਰਾ ਕਰਦੇ ਹੋ। ਆਤਮਿਕ, ਸਰੀਰਕ ਅਤੇ ਆਰਥਿਕ ਤੌਰ ਤੇ ਹਰ ਇੱਕ ਜਨ ਨੂੰ ਆਸ਼ੀਸ਼ ਦੇ ਦਿਓ ਪਿਤਾ। ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣ ਕੇ ਸਾਨੂੰ ਸਾਰਿਆਂ ਨੂੰ ਹੋਰ ਵੀ ਆਸ਼ੀਸ਼, ਹੋਰ ਵੀ ਬਰਕਤ, ਹੋਰ ਵੀ ਆਸ਼ੀਸ਼ਾਂ ਦੇ ਦਿਓ। ਬੇਨਤੀ ਕਰਦੇ ਹਾਂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।